'ਚ ਪਾਣੀਆਂ ਅਸੀਂ ਜਦੋਂ ਪਾਣੀਆਂ, ਕਈ ਵੇਲੇ ਨਾ ਵਿੰਗੀਆਂ ਜਿਹੀਆਂ ਹੋਣ ਲੱਗ ਪੈਂਦੀਆਂ। ਉਹ ਚੀਜ਼ ਤੋਂ ਮੈਂ ਡਰਦਾ ਸੀਗਾ ਵੀ ਵਿੰਗੀਆਂ ਨਾ ਹੋਵੇ। ਫਿਲਹਾਲ ਤਾਂ ਹੋਈਆਂ ਨਹੀਂ। ਇਹਨਾਂ ਨੂੰ ਹਿਲਾਉਣਾ ਪੈਣਾ ਨਾਲ ਦੀ ਨਾਲ, ਇਹਨੂੰ ਘੁਮਾਈ ਜਾਣੀਆਂ, ਰਸਾ ਇਹ ਨਹੀਂ ਆਪੇ ਚੂਸੀ ਜਾਣਾ। ਠੀਕ ਆ ਜੀ, ਆਹ ਲਓ, ਅਸੀਂ ਘੁਮਾਈ ਜਾਣੀਆਂ ਏਦਾਂ ਮਾੜਾ ਮਾੜੀਆਂ। ਬਾਕੀ ਦੇਖਦੇ ਆ ਬਾਅਦ 'ਚ ਟੇਸਟ ਕਰਕੇ।
ਸਟਾਰਟ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ ਸਾਰੇ ਜਣੇ? ਅੱਜ ਆਪਾਂ ਸੀਗੇ ਫ੍ਰੀ ਤੇ ਝੋਨੇ ਨੂੰ ਗਏ ਸੀਗੇ ਪਾਣੀ ਛੱਡਣ, ਤੇ ਅਸੀਂ ਕਿਹਾ ਚਲੋ ਪਾਣੀ ਪੂਣੀ ਤਾਂ ਛੱਡ ਦਿੱਤਾ। ਪਹਿਲਾਂ ਬੱਤੀ ਦਾ ਕੱਟ ਲੱਗ ਗਿਆ ਸੀਗਾ। ਕੱਟ ਲੱਗਣ ਕਰਕੇ ਪਾਣੀ ਤਾਂ ਜਿਹੜਾ ਸਵੇਰ ਦਾ ਛੱਡਿਆ ਸੀ ਖੇਤ ਭਰਿਆ ਨਹੀਂ। ਹੁਣ ਦੁਬਾਰਾ ਮੋਟਰ ਆਟੋ ਤੇ ਲਾ ਕੇ ਆਇਆ ਵੀ ਆਪੇ ਜਦੋਂ ਬੱਤੀ ਬੁੱਤੀ ਚੱਲ ਜਾਊਗੀ ਤੇ ਫਿਰ ਚੱਲ ਪਊਗੀ ਆਪੇ ਮੋਟਰ। ਤੇ ਹੁਣ ਉਹਦੇ ਬਾਅਦ ਫਿਰ ਭੁੱਖ ਜਿਹੀ ਲੱਗ ਗਈ ਸੀ, ਮੈਂ ਕਿਹਾ ਚੱਲ ਕੁਝ ਖਾਂਦੇ ਆ ਬਣਾ ਕੇ ਨਾ। ਪਹਿਲਾਂ ਕੁਝ ਨਮਕੀਨ ਖਾਣ ਨੂੰ ਮਨ ਕੀਤਾ, ਫਿਰ ਮੈਂ ਥੋੜ੍ਹਾ ਭੁਜੀਆ ਲੈ ਕੇ ਖਾ ਲਿਆ ਦੁਕਾਨ ਤੋਂ। ਫਿਰ ਮਿੱਠਾ ਖਾਣ ਨੂੰ ਮਨ ਕੀਤਾ, ਮੈਂ ਕਿਹਾ ਚੱਲ ਅੱਜ ਘਰੇ ਬਣਾਉਂਦੇ ਆ ਕੁਛ। ਫਿਰ ਆਂਦੇ ਆਂਦੇ ਨੇ ਸੋਚਦੇ, ਮੈਂ ਕਿਹਾ ਯਾਰ ਕੀ ਬਣਾਈਏ? ਫਿਰ ਮੈਂ ਕਿਹਾ ਚੱਲ ਗੁਲਾਬ ਜਾਮਣਾ ਬਣਾਉਂਦੇ ਆ ਅੱਜ, ਹੈ ਨਾ। ਤਾਂ ਇਸ ਕਰਕੇ ਆਂਦੇ ਅਸੀਂ ਬ੍ਰੈਡ ਲਏ ਦੁਕਾਨ ਤੋਂ, ਅਸੀਂ ਕਿਹਾ ਵੀ ਗੁਲਾਬ ਜਾਮਣਾ ਬਣਾਉਂਦੇ ਆ। ਆ ਜਾਓ ਹੁਣ ਦੱਸੀਏ। ਪਹਿਲਾਂ ਤਾਂ ਅਸੀਂ ਆਹ ਬ੍ਰੈਡ ਲੈ ਲਏ ਆ। ਇਹਨੂੰ ਪਹਿਲਾਂ ਆਹ ਸਾਈਡ ਦੀ ਚੀਜ਼ ਕੱਟਾਂਗੇ, ਜਿਹੜੀ ਬਰਾਊਨ ਬਰਾਊਨ ਚੀਜ਼ ਆ, ਇਹ ਸਾਰੀ ਕੱਟ ਕੇ ਰੱਖ ਲੈਣੀ ਸਾਈਡ ਤੇ। ਆਹ ਲਓ ਜੀ, ਇਹ ਜਾਣੀ ਕਿ ਇਹ ਜਿਹੜੀ ਹੈ ਨਾ ਚੀਜ਼, ਇਹ ਸਾਰੀ ਅਸੀਂ ਲਾਹ ਲੈਣੀ ਸਾਈਡ ਤੋਂ ਜੀ। ਇਹ ਜਿਹੜੀ ਹੈ ਨਾ, ਇਹ ਚੀਜ਼ ਦਾ ਜਿੱਦਾਂ ਅਸੀਂ ਜੇ ਪਕੌੜੇ ਬਣਾਉਣੇ ਹੋਵੇ ਜਾਂ ਆਲੂ ਵਾਲੇ ਜਾਂ ਗੋਲ ਜਿਹੜੇ ਆਪਣੇ ਬੰਬ ਪਕੌੜਾ ਜਿਹਨੂੰ ਅਸੀਂ ਕਹਿ ਦਿੰਦੇ ਆ, ਜੇ ਉਹ ਬਣਾਉਣੇ ਹੋਵੇ, ਉਹਨੂੰ ਇਹ ਚੀਜ਼ ਨੂੰ ਉਹਨਾਂ ਨੂੰ ਗ੍ਰਾਈਂਡ ਕਰ ਲਵੇ, ਉਹਦੇ ਆਲੇ ਦੁਆਲੇ ਇਹ ਫਿਰ ਹੈ ਨਾ ਜਿੱਦਾਂ ਦਾਣੇਦਾਰ ਜਿਹੜੇ ਪਕੌੜੇ ਹੁੰਦੇ ਉਹ ਬਣ ਜਾਂਦੇ ਆ, ਇਹਦੇ ਨਾਲ ਆਲੇ ਦੁਆਲੇ ਚੁੰਬੜ ਜਾਂਦੇ ਆ, ਉਹ ਵੀ ਲੱਗ ਜਾਂਦੇ ਆ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅੱਜ ਗੁਲਾਬ ਜਾਮਣਾ ਬਣਾ ਕੇ, ਵਧੀਆ ਵਧੀਆ ਛੋਟੇ ਛੋਟੇ ਜਿਹੇ ਸਵਾਦ। ਆ ਜਾਓ, ਆਹ ਲਓ ਜੀ, ਆਹ ਕੱਟ ਦਿੱਤੇ ਅੱਧੇ ਦੀ, ਸਾਰੇ ਬ੍ਰੈਡ ਅੱਧੇ ਕੱਟ ਲੈਣੇ ਆ। ਚਾਰ ਪੀਸ ਹੋ ਗਏ, ਚਾਰ ਪੀਸ ਅਸੀਂ ਹੋਰ ਲੈ ਲੈਣੇ ਆ। ਲਓ ਜੀ ਦੋਸਤੋ, ਤੇ ਬ੍ਰੈਡ ਕੱਟ ਕੇ ਹੋ ਗਏ ਤਿਆਰ ਸਾਡੇ। ਬ੍ਰੈਡ ਦੇ ਪੀਸ ਹੋ ਗਏ ਤਕਰੀਬਨ 4, 4, 8, 8, 4, 12, 12, 16 ਪੀਸ ਹੋ ਗਏ ਬ੍ਰੈਡਾਂ ਦੇ। ਇਹ ਕੱਟ ਹੋ ਗਏ। ਹੁਣ ਇਹਦੇ ਵਿੱਚ ਪਾਈਏ ਦੁੱਧ, ਐਡ ਕਰੀਏ ਥੋੜ੍ਹਾ ਜਿਹਾ, ਫਿਰ ਮਲਾਈਏ, ਹੈ ਨਾ। ਆਹ ਲਓ। ਲੈ ਵੀ ਦੋਸਤੋ, ਹੁਣ ਅਸੀਂ ਕਰਾਂਗੇ ਬ੍ਰੈਡਾਂ ਦੇ ਵਿੱਚ ਦੁੱਧ ਐਡ। ਇਹ ਹੈਗਾ ਆ ਦੇਸੀ ਮੱਝ ਦਾ ਦੁੱਧ, ਆਪਣੇ ਦੁਕਾਨਾਂ ਵਾਲਾ ਨਹੀਂ ਹੈਗਾ, ਜਿਹੜਾ ਆਪਣੇ ਘਰੇਲੂ ਹੁੰਦੀ ਆ ਘਰਾਂ 'ਚ ਮੱਝਾਂ। ਥੋੜ੍ਹਾ ਐਡ ਕੀਤਾ ਪਹਿਲਾਂ ਪਹਿਲਾਂ, ਦੇਖਦੇ ਆ ਇਹਨੂੰ ਗੁੰਨ ਲਈਏ ਨਾ, ਹੋਰ ਇਹ ਨਾ ਜ਼ਿਆਦਾ ਦੂਜਾ ਹੋ ਜਾਵੇ ਕੰਮ।
ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਪਾਣੀ ਜਾਂ ਦੁੱਧ ਕੁਝ ਵੀ ਪਾਉਂਦੇ ਨਾ ਬ੍ਰੈਡਾਂ ਦੇ ਵਿੱਚ, ਇਹ ਉਸ ਵੇਲੇ ਨਰਮ ਛੇਤੀ ਹੋ ਜਾਂਦਾ ਮਿੰਟਾਂ ਦੇ ਵਿੱਚ ਹੀ, ਕਿਉਂਕਿ ਸੌਫਟ ਤਾਂ ਪਹਿਲੇ ਹੀ ਬਹੁਤ ਹੁੰਦਾ। ਆਹ ਲਓ ਜੀ, ਹੁਣ ਦੁੱਧ ਐਡ ਕਰ ਲਿਆ। ਮੈਨੂੰ ਲੱਗਦਾ ਦੁੱਧ ਥੋੜ੍ਹਾ ਜਿਹਾ ਜ਼ਿਆਦਾ ਹੀ ਪੈ ਗਿਆ ਸਾਤੋਂ। ਉੱਦਾਂ ਮੈਂ ਰੱਖਿਆ ਸੀਗਾ ਪਹਿਲੇ ਬ੍ਰੈਡ ਐਕਸਟਰਾ ਬਾਹਰ, ਮੈਂ ਕਿਹਾ ਵੀ ਪਤਾ ਹੁੰਦਾ ਨਹੀਂ, ਦੁੱਧ ਜੇ ਜ਼ਿਆਦਾ ਪੈ ਜਾਵੇ ਤਾਂ ਅਸੀਂ ਹੋਰ ਬ੍ਰੈਡ ਵੀ ਪਾ ਸਕਦੇ ਆ ਵਿੱਚ, ਠੀਕ ਨੇ ਜੀ। ਫਿਲਹਾਲ ਇਹ ਦੁੱਧ ਜ਼ਿਆਦਾ ਪੈ ਗਿਆ ਇਹਦੇ ਲਈ, ਬ੍ਰੈਡ ਅਸੀਂ ਦੋ ਹੋਰ ਐਡ ਕਰ ਲੈਣੇ ਵਿੱਚ। ਚੱਕੋ ਦਾ ਜੀ। ਤੇ ਬਸ। ਲੋ ਜੀ ਦੋਸਤੋ, ਸਾਡੇ ਕੋਲ ਹੁਣ ਹੋ ਗਿਆ ਆਟਾ ਰੈਡੀ। ਅਸੀਂ ਪੂਰਾ ਜਾਣੀ ਕਿ ਗੁਲਾਬ ਜਾਮਣ ਵਾਲੇ ਰੈਡੀ ਕਰ ਲਿਆ। ਆਜੋ ਹੁਣ ਵੱਟੀਏ ਗੁਲਾਬ ਜਾਮਣ। ਆਹ ਆਪਣੀਆਂ ਵੱਟ ਵੱਟ ਕੇ ਰੱਖ ਦਿੱਤੀ ਅਸੀਂ ਗੁਲਾਬ ਜਾਮਣ। ਦੇਖੋ, ਇੱਕ ਬ੍ਰੈਡ ਲਿਆ, ਇਹਦੇ ਵਿੱਚੋਂ ਕਿੰਨੀਆਂ ਕੁ ਬਣਦੀ ਆ। ਜਾਣੀ ਕਿ ਉੱਦਾਂ ਜਿੱਥੇ ਤੱਕ ਮੈਂ ਹਿਸਾਬ ਲਾਇਆ, ਜੇ ਅਸੀਂ 30-40 ਬਣਾਉਣੀਆਂ ਆ ਤਾਂ ਸਾਨੂੰ ਘੱਟੋ ਘੱਟ ਦੋ ਬ੍ਰੈਡ ਚਾਹੀਦੇ, ਕਿਉਂਕਿ ਇੱਕ ਬ੍ਰੈਡ ਨਾਲ ਤਾਂ 10-15 ਕੁ ਮਸੀਂ ਬਣਨੀ ਆ। ਵੱਧ ਤੋਂ ਵੱਧ ਮੇਰੇ ਖਿਆਲ ਨਾਲ ਦੁੱਧ ਤਾਂ ਐਵੇਂ ਇੱਕ ਕੌਲੀ ਛੋਟੀ ਮਸੀਂ ਪੈਂਦੀ, ਇੱਕ ਕੌਲੀ ਛੋਟੀ ਦੁੱਧ ਦੀ। ਜਿੱਦਾਂ ਹਿਸਾਬ ਕਿਤਾਬ ਮੈਂ ਥੋੜ੍ਹਾ ਜਿਹਾ ਗਲਤ ਆਪਣਾ ਲੱਗ ਗਿਆ ਸੀਗਾ, ਦੁੱਧ ਮੇਰੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀਗਾ। ਤੁਸੀਂ ਇਹ ਗਲਤੀ ਨਾ ਕਰਿਓ, ਤੁਸੀਂ ਦੁੱਧ ਹਿਸਾਬ ਨਾਲ ਹੀ ਪਾਇਓ। ਮੈਂ ਤਾਂ ਚਲੋ ਬਾਅਦ 'ਚ ਉਹ ਨਿਚੋੜ ਦਿੱਤਾ ਕੱਢ ਕੇ, ਫਿਰ ਬਾਅਦ 'ਚ ਨਿਚੋੜਨਾ ਦੁੱਧ ਔਖਾ ਹੋ ਜਾਂਦਾ। ਹੁਣ ਇਹ ਆਪਾਂ ਨੂੰ ਏਦਾਂ ਹੀ ਪੀਣਾ ਪੈਣਾ, ਖੰਡ 'ਚ ਘੋਲ ਕੇ ਅਸੀਂ ਆਪੇ ਪੀ ਲਵਾਂਗੇ ਏਦਾਂ ਹੀ। ਬਾਕੀ ਰਸਗੁੱਲੀਆਂ ਆਪਣੀਆਂ, ਗੁਲਾਬ ਜਾਮਣੀਆਂ ਤਿਆਰ ਆ। ਦੇਖੋ ਕਿੰਨੀਆਂ ਕੁ ਬਣਦੀ ਆ, 10 ਕੁ ਬਣ ਚੁੱਕੀ ਆ ਇਹ, 10-15 ਕੁ। ਬਾਕੀ ਹੋਰ ਹਲੇ ਵੱਟ ਹੋ ਜਾਣੀਆਂ 10-15 ਕੁ। ਬਾਕੀ ਤੁਸੀਂ ਦੁੱਧ ਦੀ ਵਰਤੋਂ ਘੱਟ ਕਰਨੀ, ਦੁੱਧ ਥੋੜ੍ਹਾ ਪਾਉਣਾ। ਐਵੇਂ ਪਹਿਲਾਂ ਦੇਖ ਕੇ ਉਹਨੂੰ ਬ੍ਰੈਡਾਂ ਦੇ ਵਿੱਚ ਜੇ ਦੁੱਧ ਐਡ ਕਰਨਾ, ਥੋੜ੍ਹਾ ਜਿਹਾ ਦੁੱਧ ਪਾ ਕੇ ਦੋ ਤਿੰਨ ਕੁ ਘੁੱਟ, ਫਿਰ ਉਹਨੂੰ ਬ੍ਰੈਡਾਂ ਨੂੰ ਐਨ ਰਲਾ ਲੈਣਾ, ਫਿਰ ਦੇਖਣਾ ਵੀ ਹੋਰ ਦੁੱਧ ਦੀ ਲੋੜ ਹੈਗੀ ਕਿ ਨਹੀਂ। ਨਾਲੇ ਦੋਸਤੋ, ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਮੇਰਾ ਭਰਾ ਸਬਸਕ੍ਰਾਈਬ ਆਪ ਵੀ ਕਰੋ ਤੇ ਹੋਰਾਂ ਤੋਂ ਵੀ ਕਰਾਇਆ ਕਰੋ ਪਲੀਜ਼। ਤੇ ਨਾਲੇ ਤੁਸੀਂ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਸਾਨੂੰ, ਅਸੀਂ ਵੀਡੀਓ ਕਿਹੋ ਜਿਹੀ ਬਣਾਈਏ, ਕਿੱਦਾਂ ਦੀ ਵੀਡੀਓ ਤੁਹਾਡੇ ਮੂਹਰੇ ਲੈ ਕੇ ਆਈਏ ਜਿਹੜੀ ਤੁਹਾਨੂੰ ਵਧੀਆ ਲੱਗੇ, ਤੇ ਰੈਸਪੀ ਵੀ ਅਸੀਂ ਕਿਹੜੀ ਐਡ ਕਰੀਏ ਤੇ ਕਿਹੜੀ ਬਣਾਈਏ, ਸਾਨੂੰ ਕਮੈਂਟ ਦੇ ਵਿੱਚ ਕਰਕੇ ਦੱਸਿਆ ਕਰੋ। ਅਸੀਂ ਤੁਹਾਡਾ ਕਮੈਂਟਾਂ ਦਾ ਵੀ ਜਵਾਬ ਜ਼ਰੂਰ ਦੇਵਾਂਗੇ ਦੋਸਤੋ। ਬਾਕੀ ਹੁਣ ਤਲਦੇ ਆ ਅਸੀਂ, ਆਪਣੀਆਂ ਤਿਆਰ ਹੋ ਗਈ ਆ ਗੁਲਾਬ ਜਾਮਣਾਂ ਬਣ ਕੇ। ਆਜੋ ਚੱਲਦੇ ਆ ਹੁਣ ਅਸੀਂ ਕਿਚਨ ਨੂੰ, let's go. ਲੋ ਜੀ, ਹੁਣ ਅਸੀਂ ਫਰਾਈ ਪੈਨ 'ਚ ਥੋੜ੍ਹਾ ਜਿਹਾ ਕਰਾਂਗੇ ਰਿਫਾਈਂਡ ਐਡ, ਵੀ ਜਿਹਦੇ ਨਾਲ ਸਾਡਾ ਇਹ ਫਰਾਈ ਹੋ ਜਾਵੇ। ਆਹ ਲੋ ਜੀ, ਇੰਨਾ ਥੋੜ੍ਹਾ ਜਿਹਾ ਲੈ ਲਿਆ, ਕਿਉਂਕਿ ਉਨਾ ਕੁ ਚੀਜ਼ ਦੀ ਵਰਤੋਂ ਕਰਨੀ ਜਿੰਨੇ ਕੁ ਦੀ ਸਾਨੂੰ ਲੋੜ ਆ ਆਪਣੇ। ਲੈ ਵੀ ਦੋਸਤੋ, ਇੱਕ ਸਾਈਡ ਹੁਣ ਇਲਾਇਚੀਆਂ ਪਾ ਲਈਏ ਅਸੀਂ, ਕਿਉਂਕਿ ਚਾਹਣੀ ਵੀ ਬਣਾਉਣੀ ਆ, ਇਲਾਇਚੀਆਂ ਕੁੱਟ ਲਈਏ।
ਲੋ ਜੀ, ਹੁਣ ਅਸੀਂ ਤਲ ਲਈਏ ਇਹਨਾਂ ਨੂੰ। ਇਹ ਹੌਲੀ ਹੌਲੀ ਜਿੱਦਾਂ ਨਾ ਵਿੱਚ ਛੱਡਣੀ ਆ ਅਸੀਂ ਪੂਰੇ ਪਿਆਰ ਦੇ ਨਾਲ। ਇਹ ਨਹੀਂ ਵੀ ਡਰਨਾ ਛਿੱਟਾ ਪਊਗਾ, ਜਾਣੀ ਕਿ ਆਪਣਾ ਬਚਾਅ ਵੀ ਰੱਖਣਾ ਵੀ ਸਾਡੇ ਛਿੱਟਾ ਪਵੇ ਵੀ ਨਾ। ਆਹ ਲਓ, ਇੱਦਾਂ ਹੌਲੀ ਹੌਲੀ ਛੱਡੀ ਜਾਣੀ ਆ ਵਿੱਚ, ਨੋਰਮਲ ਨੋਰਮਲ। ਆਹ ਲਓ ਜੀ, ਇਹਨਾਂ ਨੂੰ ਜਿੰਨਾ ਚਿਰ ਬਰਾਊਨ ਜਿਹੀਆਂ ਨਹੀਂ ਹੁੰਦੀਆਂ ਨਾ, ਓਨਾ ਚਿਰ ਅਸੀਂ ਵਿੱਚੇ ਰੱਖਣੀਆਂ। ਬਰਾਊਨ ਜਿਹੀ ਜਿੱਦਾਂ ਇਹ ਨਾ ਗੁਲਾਬ ਜਾਮਣਾ ਹੁੰਦੀ ਹੈ, ਗੁਲਾਬ ਜਾਮਣਾ ਵਾਂਗੂ ਉਹਨਾਂ ਦਾ ਰੰਗ ਕਰ ਦੇਣਾ ਬਰਾਊਨ। ਆਹ ਲਓ ਜੀ, ਹੁਣ ਅਸੀਂ ਸੱਤ ਅੱਠ ਪੀਸ ਵਿੱਚ ਛੱਡ ਦਿੱਤੇ ਆ। ਬਾਕੀ ਅਸੀਂ ਕੱਢਾਂਗੇ ਬਾਅਦ 'ਚ, ਹੁਣ ਪਹਿਲਾਂ ਇੰਨੇ ਕਰ ਲਈਏ। ਇਹਨੂੰ ਅਸੀਂ ਚਮਚੇ ਦੇ ਨਾਲ ਹੀ ਛੇੜਾਂਗੇ। ਆਹ ਏਦਾਂ। ਠੀਕ ਹੈ ਜੀ। ਤੇ ਦੋਸਤੋ, ਹੁਣ 1.5 ਤੋਂ 2 ਗਲਾਸ ਲੈ ਲਏ ਪਾਣੀ ਅਸੀਂ। ਇਹ ਹੁਣ ਅਸੀਂ ਚਾਹਣੀ ਬਣਾਵਾਂਗੇ, ਇਹਦੇ ਵਿੱਚ ਪਾਵਾਂਗੇ ਖੰਡ। ਇਹਦੇ ਵਿੱਚ ਖੰਡ ਐਡ ਕਰਾਂਗੇ। ਆਹ ਲਓ ਜੀ, ਜਾਣੀ ਕਿ ਜਿੰਨੀ ਸਾਨੂੰ ਚਾਹਣੀ ਚਾਹੀਦੀ ਹੈ, ਉਸ ਹਿਸਾਬ ਨਾਲ ਅਸੀਂ ਖੰਡ ਐਡ ਕਰ ਲੈਣੀ ਹੈ ਵਿੱਚ। ਘੱਟੋ ਘੱਟ ਅਸੀਂ ਪਾਈਆ ਖੰਡ ਪਾਵਾਂਗੇ ਵਿੱਚ। ਠੀਕ ਹੈ ਜੀ। ਇਹਦੇ ਨਾਲ ਦੀ ਨਾਲ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਇਲਾਇਚੀਆ, ਇਲਾਇਚੀਆ ਦਾ ਪਾਊਡਰ, ਕਿਉਂਕਿ ਉਹਦੇ ਨਾਲ ਫਲੇਵਰ ਸਾਡਾ ਵਧੀਆ ਆ ਜਾਣਾ ਹੈ। ਸਹੀ ਹੈ ਜੀ। ਹੁਣ ਇਹਨੂੰ ਰਿੰਨ੍ਹੀ ਜਾਣ ਦਿਓ, ਚਾਹਣੀ ਇੱਕ ਸਾਈਡ ਬਣੀ ਜਾਵੇ ਤੇ ਆਪਣੀਆਂ ਗੁਲਾਬ ਜਾਮਣਾਂ ਵੀ ਬਰਾਊਨ ਹੋ ਰਹੀ ਹੈ ਨਾਲ ਦੀ ਨਾਲ। ਲੋ ਜੀ, ਇਹ ਆਪਣੀਆਂ ਬਰਾਊਨ ਹੋ ਗਈ ਹੈ ਤੇ ਹੁਣ ਅਸੀਂ ਆਹ ਤੇ ਇਹਨੂੰ ਏਦਾਂ ਚਮਚੇ ਨਾਲ ਕੱਢੀ ਜਾਂਦੇ ਆ ਤੇ ਚਾਹ ਪੂਣੀ ਦੇ ਵਿੱਚ ਰੱਖੀ ਆ ਏਦਾਂ ਇੱਕ ਇੱਕ ਨਾਲ ਪੁਣ ਹੋਈ ਜਾਂਦੀ ਵਧੀਆ, ਕਿਉਂਕਿ ਏਦਾਂ ਸਾਰਾ ਇਹਨਾਂ ਦਾ ਦੂਜਾ ਵਧੀਆ ਪੁਣ ਹੋ ਜਾਣੀ ਵਧੀਆ ਢੰਗ ਦੇ ਨਾਲ। ਠੀਕ ਹੈ ਜੀ। ਲੈ ਵੀ ਦੋਸਤੋ, ਚਾਹਣੀ ਤਿਆਰ ਹੋ ਗਈ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜਾਮਣਾਂ। ਇੱਕ ਇੱਕ ਦੋ ਕੁ ਪਾ ਕੇ ਦੇਖਦੇ ਆ ਪਹਿਲਾਂ, ਕਈ ਵੇਲੇ ਜਦੋਂ ਗਰਮ ਗਰਮ ਦੇ ਵਿੱਚ ਨਾ ਉਹ ਫਿਰ ਵਿੰਗੀਆਂ ਜਿਹੀਆਂ ਹੋਣ ਲੱਗ ਪੈਂਦੀਆਂ। ਇਹਨੂੰ ਵੀ ਚਮਚੇ ਦੇ ਨਾਲ ਅਸੀਂ ਮਾੜਾ ਜਿਹਾ ਹਿਲਾ ਵੀ ਦੇਵਾਂਗੇ ਨਾ, ਵੀ ਸਹੀ ਰਹਿੰਦੀ ਆ, ਠੀਕ ਰਹਿੰਦੀ ਆ। ਬਾਕੀ ਲੱਗਦੀ ਹੈ ਤਾਂ ਠੀਕ ਹੀ ਆ ਮੇਰੇ ਹਿਸਾਬ ਨਾਲ, ਪਾ ਦਈਏ, ਹੈ ਨਾ। ਤੇ ਬਾਕੀ ਦੇਖ ਕੇ ਮਜ਼ਾ ਆ ਰਿਹਾ ਪੂਰਾ, ਕਿਉਂਕਿ ਦੇਖਣ ਨੂੰ ਸਵਾਦ ਜਿਹਾ ਲੱਗੀ ਜਾਂਦਾ ਕੰਮ, ਨਜ਼ਾਰੇ ਜਿਹੇ ਆਈ ਜਾਂਦੇ ਹੈਗੇ ਆ। ਆਹ ਲਓ ਜੀ, ਛੋਟੀਆਂ ਗੁਲਾਬ ਜਾਮਣਾਂ, ਆਹ ਲਓ ਤਾਂ।
ਇਲਾਇਚੀਆਂ ਵਿੱਚੇ ਰਹਿਣ ਦੇਣੀਆਂ ਸੀ, ਉਹਨਾਂ ਦਾ ਫਲੇਵਰ ਬਣਿਆ ਰਹੂਗਾ। ਆਹ ਲਓ ਤਾਂ ਜੀ, ਗੁਲਾਬ ਜਾਮਣ ਤਾਂ ਬਣ ਜਾਣੀਆਂ ਸਾਤੋਂ ਕਾਫੀ। ਉੱਦਾਂ ਜੇ ਜ਼ਿਆਦੇ ਦੂਜਾ ਹੋ ਜਾਵੇ ਨਾ ਚਾਹਣੀ, ਉੱਦਾਂ ਤਾਂ ਗਰਮ ਗਰਮ ਦੇ ਵਿੱਚ ਇਹ ਪਾਣੀਆਂ ਸੀ ਜਦੋਂ ਪਾਣੀਆਂ, ਕਈ ਵੇਲੇ ਨਾ ਵਿੰਗੀਆਂ ਜਿਹੀਆਂ ਹੋਣ ਲੱਗ ਪੈਂਦੀਆਂ। ਉਹ ਚੀਜ਼ ਤੋਂ ਮੈਂ ਡਰਦਾ ਸੀਗਾ ਵੀ ਵਿੰਗੀਆਂ ਨਾ ਹੋਵੇ। ਫਿਲਹਾਲ ਤਾਂ ਹੋਈ ਆ ਨਹੀਂ, ਇਹਨਾਂ ਨੂੰ ਹਿਲਾਉਣਾ ਪੈਣਾ ਨਾਲ ਦੀ ਨਾਲ, ਉਹਨੂੰ ਘੁਮਾਈ ਜਾਣੀਆਂ, ਰਸਾ ਇਹ ਨਹੀਂ ਆਪੇ ਚੂਸੀ ਜਾਣਾ। ਠੀਕ ਆ ਜੀ, ਆਹ ਲਓ, ਅਸੀਂ ਘੁਮਾਈ ਜਾਣੀਆਂ ਇੱਦਾਂ ਮਾੜਾ ਮਾੜੀਆਂ। ਬਾਕੀ ਦੇਖਦੇ ਆ ਬਾਅਦ 'ਚ ਟੇਸਟ ਕਰਕੇ। ਲੈ ਜੀ ਦੋਸਤੋ, ਜਾਮਣ ਹੋ ਗਈ ਬਣ ਕੇ ਰੈਡੀ। ਆ ਜਾਓ ਹੁਣ ਅਸੀਂ ਕਰਦੇ ਆ ਟੇਸਟ ਇਹਦਾ। ਤੇ ਦੇਖੋ ਨਾਲੇ ਇਹ ਪੂਰੀਆਂ ਜਾਣੀ ਕਿ ਨਾ ਸੌਫਟ ਜਿਹੀਆਂ ਬਣੀਆਂ ਆ, ਜਾਣੀ ਕਿ ਬਹੁਤੀ ਦੂਜੀ ਨਹੀਂ, ਸਖਤ ਨਹੀਂ ਆ। ਤੇ ਬਾਕੀ ਚੈੱਕ ਕਰਕੇ ਦੱਸਦੇ ਆ ਤੁਹਾਨੂੰ ਕਿਹੋ ਜਿਹੀ ਬਣੀ ਆਪਣੀ ਗੁਲਾਬ ਜਾਮਣ। ਫਿਰ ਤੁਸੀਂ ਵੀ ਟਰਾਈ ਕਰਿਓ ਘਰੇ। ਲਓ ਜੀ, ਗੁਲਾਬ ਜਾਮਣ ਆਪਣੀਆਂ ਬਣੀਆਂ ਬਹੁਤ ਜ਼ਿਆਦਾ ਸੌਫਟ। ਆਹ ਦੇਖੋ ਜੀ, ਨਾਲੇ ਵੱਢ ਹੋਈ ਜਾਂਦੀ ਆ ਤੇ ਇੰਨੀਆਂ ਕੁ ਸਵਾਦ ਬਣੀਆਂ ਨਾ, ਮੈਂ ਟੇਸਟ ਕਰਕੇ ਦੋ ਤਿੰਨ ਤਾਂ ਮੈਂ ਖਾ ਚੁੱਕਾ ਆ ਪਹਿਲੇ ਤੁਹਾਡੇ ਦੱਸਣ ਦੇ ਨਾਲ। ਤੇ ਤੁਸੀਂ ਵੀ ਇਹ ਰੈਸਪੀ ਘਰੇ ਜ਼ਰੂਰ ਬਣਾਉਣਾ ਤੇ ਬਹੁਤ ਸਵਾਦ ਆ। ਆ ਜਾਓ ਜੀ। ਐਨ ਆ ਪੂਰੇ ਮਜ਼ੇਦਾਰ ਗੁਲਾਬ ਜਾਮਣ।
ਸਟਾਰਟ।
ਤੇ ਤੁਹਾਨੂੰ ਮੈਂ ਦੱਸਾਂ ਸਾਡਾ ਖਰਚਾ ਕਿੰਨਾ ਹੋਇਆ। ਬਹੁਤਾ ਖਰਚਾ ਨਹੀਂ ਹੈਗਾ, 20 ਰੁਪਏ ਦਾ ਬ੍ਰੈਡ ਦਾ ਪੈਕਟ, 10 ਰੁਪਏ ਦਾ ਸਿਰਫ ਦੁੱਧ ਲੱਗਾ ਹੋਣਾ। ਤੇ ਆਇਲ ਆਪਣੇ ਕੋਲ ਘਰੇ ਰਿਫਾਈਂਡ ਹੁੰਦਾ ਹੀ ਆ, ਦੁੱਧ ਵੀ ਘਰ ਮਿਲ ਜਾਂਦਾ, ਖੰਡ ਵੀ ਘਰੇ ਮਿਲ ਜਾਂਦੀ, ਸਿਰਫ ਬ੍ਰੈਡ ਦਾ ਪੈਕਟ ਲਿਆਉਣ ਦੀ ਲੋੜ ਆ, ਹੋਰ ਕੁਛ ਨਹੀਂ। ਇਹ ਵਧੀਆ ਰੈਸਪੀ ਆ, ਨਾਲੇ ਅਸੀਂ ਬਾਹਰਲੇ ਖਾਣੇ ਤੋਂ ਬਚਦੇ। ਬਾਹਰ ਜੇ ਦੁਕਾਨਾਂ ਤੇ ਜਾਂਦੇ ਹੋ, ਪਤਾ ਨਹੀਂ ਕੀ ਕਿੰਨੇ ਚਿਰ ਦੀ ਚਾਹਣੀ ਪਈ ਹੁੰਦੀ ਆ, ਬਣਾ ਬਣਾ ਕੇ ਦਿੰਦੇ ਰਹਿੰਦੇ ਆ। ਆਹ ਘਰ ਦੇ ਵਿੱਚ ਫਰੈਸ਼ ਗੁਲਾਬ ਜਾਮਣਾ ਜਦੋਂ ਮਰਜ਼ੀ ਬਣਾ ਸਕਦੇ ਆ ਰਿਸ਼ਤੇਦਾਰਾਂ ਦੇ। ਤੇ ਆ ਜਾਓ ਟੇਸਟ ਕਰੀਏ, ਬਹੁਤ ਸਵਾਦ ਆ ਗਰਮ ਗਰਮ ਗੁਲਾਬ ਜਾਮਣਾ। Thank you, love you ਦੋਸਤੋ, ਮਿਲਦੇ ਆ ਨੈਕਸਟ ਵਲੌਗ।